ਪਾਉਂਦੇ ਕੇ ਪਾਉਂਦੇ ਮੈਂ ਜਿੰਦਾਬਾਦ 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 ਸਾਹਮਣੇ ਸਾਹਮਣੇ ਕਲਸੀ ਵਰਗੇ ਨੌਜਵਾਨ ਵੀਰਾਂ ਨੇ ਆਪਣੇ ਹਲਕੇ ਦੀਆਂ ਆਵਾਜ਼ਾਂ ਚੱਕਣੀਆਂ ਸ਼ੁਰੂ ਕੀਤੀਆਂ ਮੈਂ ਵੀ ਖਡੂਰ ਸਾਹਿਬ ਥੈਂਕ ਯੂ ਜੀ ਮਿਹਰਬਾਨੀ ਜੀ ਨਕਸਫਾ ਦੀ ਮੈਂ ਜੀ ਇਹ ਸਚਾਈ ਗੱਲ ਹੈ ਕੋਈ ਰੈਲੀ ਨਹੀਂ ਹੈ ਇਹਦੇ ਸ਼ਾਮ ਨੂੰ ਇਹਨਾਂ ਦਾ ਸਨਾਹ ਲੱਗਾ ਵੀ ਮੈਂ ਆ ਰਿਹਾ ਹਾਂ ਪ੍ਰੋਗਰਾਮ ਜਿਹੜੇ ਯੂ ਦੇ ਜਿਹੜੇ ਮੇਨ ਮੇਨ ਮੋਤਵਾਰ ਨੇ ਸਾਰਿਆਂ ਨੂੰ ਬੁਲਾ ਕੇ ਮੇਰੇ ਰੂਪ ਰੂਪ ਕਰਾਓ ਕਿਉਂਕਿ ਮੇਰੀ ਜਾਨ ਪਛਾਣ ਹੋ ਜਾਵੇ ਤੇ ਮੈਂ ਤਾਂ ਸੁਖਵਾ ਪਾ ਕੇ ਵੇਖ ਕੇ ਹੈਰਾਨ ਆ ਵੀ ਮੈਨੂੰ ਦੇਖ ਵੀ ਚਲੋ ਆਪਾਂ 500 ਬੰਦੇ ਦਾ ਇਹਨਾਂ ਨੇ ਕੀਤਾ ਹੋਊਗਾ ਅਰੇਂਜ ਪਰ ਇੱਥੇ ਆ ਕੇ ਪਤਾ ਲੱਗਾ ਇਹਨਾਂ ਨੇ ਤੇ ਵਾਟੀ ਕੱਢਦੇ ਸੋ ਕਹਿਣ ਦਾ ਭਾਵ ਇਹ ਲੋਕ ਪਾਰਟੀ ਨੂੰ ਪਿਆਰ ਕਰਦੇ ਨੇ ਨੌਜਵਾਨ ਵੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰੋਗਰਾਮ ਕੀਤਾ ਮੈਂ ਸ਼ਾਬਾਸ਼ ਦਿੰਦਾ ਜੀ ਕਿਸ ਤਰੀਕੇ ਨਾਲ ਵੀ ਕੇਂਦਰ ਬਾਗ ਨੂੰ ਚੇਂਜ ਕਰ ਇਸ ਤਰ੍ਹਾਂ ਲਗਾਤਾਰ ਰਹੇ ਬੀਜੇਪੀ ਨੇ ਜਣਾ ਲਗਾ ਕਿਤਾ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੇ ਤੇ ਆਪਣੇ ਨਾਲ ਦੇ ਕਰਪਟ ਨੇ ਉਹਨਾਂ ਨੂੰ ਤੇ ਕਹਿੰਦੇ ਨੇ ਵੀ ਇਹ ਤੇ ਸਾਡੇ ਨੇ ਦੀ ਇਹਨਾਂ ਨੂੰ ਖੁੱਲੀ ਛੁੱਟੀ ਆ ਹੁਣ ਜਿਨ੍ਹਾਂ ਤੇ ਹੱਲੇ ਕੋਈ ਦੋਸ਼ ਸਾਬਤ ਨਹੀਂ ਹੋਇਆ ਉਹਨਾਂ ਨੂੰ ਚੁੱਕ ਕੇ ਜੇਲ੍ਹ ਚ ਭੇਜਣਾ ਜੇ ਮਨੀਸ਼ ਸ਼ਿਸ਼ੋਦੀਆ ਜਿਹਦੇ ਆਪਾਂ ਕਹਿਣ ਤੇ ਆਪਾਂ ਕਹਿ ਸਕਦੇ ਆ ਵੀ ਜੇ ਉਹਨਾਂ ਨੂੰ ਜੇਲ੍ਹ ਚ ਭੇਜਿਆ ਕਿ ਉਹਨਾਂ ਤੇ ਦੋਸ਼ ਸਾਬਤ ਹੋ ਗਏ ਜੇ ਦੋਸ਼ ਹਲੇ ਸਾਬਤ ਨਹੀਂ ਹੋਏ ਇਹਨਾਂ ਦਾ ਅਰੈਸਟ ਕਰਨਾ ਬਣਦਾ ਹੀ ਨਹੀਂ ਸੀ ਪਰ ਮੈਂ ਤੁਹਾਨੂੰ ਅੱਗੇ ਵੀ ਦੱਸਣਾ ਚਾਹਣਾ ਸਿਰਫ ਤੇ ਸਿਰਫ ਮੋਦੀ ਰਾਹੁਲ ਗਾਂਧੀ ਸੋਨੀਆ ਤੋਂ ਨਹੀਂ ਡਰਦਾ ਉਹ ਅਰਵਿੰਦ ਕੇਜਰੀਵਾਲ ਤੋਂ ਡਰਦਾ ਹੈ ਕਿਉਂਕਿ ਉਹਨੂੰ ਪਤਾ ਹੈ ਪਹਿਲਾਂ ਦਿੱਲੀ ਜਿੱਤੇ ਫਿਰ ਪੰਜਾਬ ਜਿੱਤੇ ਪਰ ਜਦੋਂ ਦਾ ਚੰਡੀਗੜ੍ਹ 'ਚ ਆਪਣਾ ਝਾੜੂ ਦਾ ਮੇਰ ਬਹਿ ਗਿਆ ਆਮ ਆਦਮੀ ਪਾਰਟੀ ਦਾ ਉਦੋਂ ਦਾ ਉਹਨਾਂ ਨੂੰ ਲੱਗਾ ਵੀ ਇਹ ਦਿਨ-ਪ੍ਰਤੀ ਦਿਨ ਤਾਂ ਨੂੰ ਚੜਦੇ ਆ ਰਿਹਾ ਇਹਨਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਪੰਜਾਬ ਇਹ ਹਿੰਦੁਸਤਾਨ ਸਾਡਾ ਦੇਸ਼ ਆ ਜਿੰਨਾ ਅੱਜ ਤੱਕ ਇੱਥੇ ਤੇ ਗੋਰੇ ਆ ਗਏ ਸੀ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋ ਨਹੀਂ ਦੱਬੇ ਇਹ ਤੇ ਫਿਰ ਆਪਣੇ ਦਬਾਉਂਦੇ ਨਹੀਂ ਕਿਹੜੀ ਗੱਲ ਆ ਕੋਈ ਗੱਲ ਨਹੀਂ ਜਿਲੰਦਰ ਚਾਪ ਨੂੰ ਛੱਡਦਾ ਰੱਖਾ ਆਪਾਂ ਸਰਕਾਰ ਨੂੰ ਡਜਟ ਕਰਦੇ ਦੇਖੋ ਜੀ ਮੈਂ ਇੱਕ ਗੱਲ ਕਹੂੰਗਾ ਜਿਹੜੇ ਤੇ ਦਲ ਬਦਲਦੇ ਨੇ ਜਿਹੜੇ ਬਦਲਦੇ ਨੇ ਲੈਣਾ ਵਾ ਲੋਕਾਂ ਨੂੰ ਮੈਂ ਇੱਕੋ ਗੱਲ ਕਹੂੰਗਾ ਇਹ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਨਾ ਉਹਨਾਂ ਦਾ ਫਾਇਦਾ ਲੈਂਦੇ ਸੋ ਕਹਿਣ ਦਾ ਬਾਵੇ ਇਹਨਾਂ ਤੋਂ ਪ੍ਰੇਜ ਰੱਖਣ ਗੱਲ ਨੂੰ ਟਿਕਟ ਲੈ ਕੇ ਆਉਣ ਨਾ ਲੋਕ ਮੂਨੋ ਉਹਨਾਂ ਨੂੰ ਪਤਾ ਵੀ ਪਹਿਲਾਂ ਵੋਟਾਂ ਪਾਈਆਂ ਨੇ ਜਦੋਂ ਪਹਿਲਾਂ ਤੁਸੀਂ ਕਦਰ ਨਹੀਂ ਕੀਤੀ ਤੇ ਗਾਂ ਕਰ ਲੈਣਗੇ ਸੋ ਕਹਿਣ ਦਾ ਬਾਵੇ ਇੱਕ ਵਿਸ਼ਵਾਸ ਹੁੰਦਾ ਐਸੇ ਹੱਥ ਕੰਦੇ ਕਈ ਸਰਕਾਰਾਂ ਅਪਣਾਉਂਦੀਆਂ ਨੇ ਕਈ ਕਰਦੇ ਨੇ ਸੋ ਕਹਿਣ ਦਾ ਭਾਵ ਮੁੱਲ ਖਲੋਤਿਆਂ ਦਾ ਜਿੰਨੀ ਸਭ ਦੇ ਮਾਰਕਿਆਂ ਦੇ ਵਿਧਾਇਕ ਜਾਂ ਮੈਂਬਰ ਆ ਪਾਰਲੀਮੈਂਟ ਨਾਲ ਆਪਣੇ ਵੱਲ ਜੁਆਇਨ ਕਰਾ ਲਿਆ ਤਾਂ ਬਹੁਤ ਫਾਇਦਾ ਆ ਇਹ ਦੇਖੋ ਜੀ ਮੈਨੂੰ ਇੱਕ ਗੱਲ ਮੈਂ ਪੁੱਛਣਾ ਚਾਹਨਾ ਆ ਸਾਡੇ ਮੇਰੇ ਬਟਾਲੇ ਸ਼ਹਿਰ ਤੋਂ ਵੀ ਬੜੇ ਭਾਜਪਾ ਵਾਲੇ ਵਿਚਾਰੇ ਪਰਾਣੇ ਚੱਲੇ ਮੈਂ ਛੋਟਾ ਸੀ ਮੈਂ ਵੇਖਿਆ ਦਰੀਆਂ ਵਛੁੰਦੇ ਆ ਉਹਨਾਂ ਨੂੰ ਅੱਜ ਉਹਨਾਂ ਦੀ ਕੀ ਕਦਰ ਹੈ ਇਹਦਾ ਮਤਲਬ ਹੈ ਪੈਰਾਸ਼ੂਟ ਤੋਂ ਜਿਹੜਾ ਆ ਗਿਆ ਉਹਨਾਂ ਦਾ ਤੇ ਕੋਈ ਮੁੱਲ ਉਹ ਅੱਜ ਉਸ ਸਮੇਂ ਨੂੰ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਿਹਾ ਵੀ ਯਾਰ ਅਸੀਂ ਇਸ ਪਾਰਟੀ ਕਰਕੇ ਸੇਵਾ ਕਰ ਰਹੇ ਹਾਂ ਉਹਨਾਂ ਦੀ ਕਦਰ ਕੀ ਆ ਮੈਂ ਮਾਨ ਕਰਦਾ ਹਾਂ ਇਸ ਗੱਲ ਨੂੰ ਸਾਡੀ ਆਮ ਆਦਮੀ ਪਾਰਟੀ ਆਪਣੇ ਵਰਕਰ ਨੂੰ ਖੜਾ ਕਰਦੀ ਹੈ ਕਿਵੇਂ ਤੁਹਾਨੂੰ ਸ਼ੇਰ ਸਿੰਘ ਸ਼ਰੀਕਲ ਸਿੰਘ ਦੇ ਨਾਮ ਹੂਨ ਦੇ ਵਿੱਚ ਅੱਗੇ ਨੂੰ ਬੋਲ ਰਿਹਾ ਟਿਕਟ ਮਿਲੀਗੀ ਚੌਂਗੜੋਂ ਦੇ ਪਿਆਰ ਦੇਖੋ ਜੀ ਇਹ ਸਾਡੀ ਪਾਰਟੀ ਸਾਡੀ ਪਾਰਟੀ ਦਾ ਪ੍ਰੋਟੋਕੋਲ ਆ ਜਿੱਥੇ ਸਾਨੂੰ ਖੜਾ ਕਰੋਗੀ ਅਸੀਂ ਸਿਰ ਮੱਤੇ ਸਾਡੀ ਦੇ ਔਕਾਤ ਸਰਪੰਚ ਬਣਨ ਦੀ ਨਹੀਂ ਪਾਰਟੀ ਨੇ ਟਿਕਟ ਦਿੱਤੀ ਬਟਾਲੇ ਵਾਲਿਆਂ ਨੇ ਜਿਤਾ ਕੇ ਗਾਂ ਕੀਤਾ ਸੋ ਕਹਿਣ ਦਾ ਭਾਵ ਇਹ ਮੇਰੇ ਹਲਕੇ ਦਾ ਮਾਣ ਹੈ ਜਿੱਥੇ ਜਿੱਥੇ ਮੈਨੂੰ ਤੋੜਨਗੇ ਮੈਨੂੰ ਇਹ ਹੈ ਜੇ ਕੱਲ ਨੂੰ ਮੇਰੀ ਦਿੱਲੀ ਡਿਊਟੀ ਲਾ ਦਿੰਦੇ ਜੇ ਮੈਨੂੰ ਜਿਤਾ ਕੇ ਤੋੜ ਦਿਆ ਤਾਂ ਫਿਰ ਇਸੇ ਜ਼ਿਲ੍ਹੇ ਗਰਦਾਸਪੁਰ ਦੀ ਇਸੇ ਬਟਾਲੇ ਦੀ ਆਵਾਜ਼ ਦਿੱਲੀ ਚੁੱਕਾਂਗੇ ਜਿਤਨਾ ਹੁਣ ਬਟਾਲੇ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ ਚ ਚੁੱਕਦੇ ਆ ਜੋ ਪਾਰਟੀ ਨੂੰ ਮਨਜ਼ੂਰ ਹੋਊਗਾ ਉਹ ਸਿਰ ਮੱਥੇ ਮਨਜ਼ੂਰ ਚਲੋ ਜੇ ਚੱਲਦਾ ਮੈਂ ਆਪਣੇ ਆਪ ਨੂੰ ਵਡਪਾਗਾ ਸਮਝਦਾ ਐ ਵੀ ਮੈਨੂੰ ਜ਼ਿਲ੍ਹਾ ਗਰਦਾਸਪੁਰ ਵਾਲੇ ਲੋਕ ਸਭਾ ਗਰਦਾਸਪੁਰ ਵਾਲੇ ਇੰਨਾ ਕਿ ਤੇ ਚਲੋ ਸਮਝਦੇ ਆ ਵੀ ਚਲੋ ਸਾਡਾ ਮੁੰਡਾ ਤਰੱਕੀ ਕਰ ਗਿਆ ਠੀਕ ਹੈ ਉਹਦਾ ਨਾਮ ਵੱਧ ਗਿਆ ਥੈਂਕ ਯੂ ਜੀ ਸਭ ਤੋਂ ਪਹਿਲਾਂ ਪਾਰਟੀ ਨੇ ਮੈਨੂੰ ਪੰਜਾਬ ਪ੍ਰਧਾਨ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਤੇ ਮੇਰਾ ਇਹੀ ਮਕਸਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਲਾਮਬੰਦ ਕਰਨਾ ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਪਹਿਲੀ ਮੁਲਾਕਾਤ ਜਿਹੜੀ ਆ ਇੱਕ ਮਿਲਣੀ ਯੂਡ ਮਿਲਣੀ ਜਿਹੜੀ ਉਹ ਕੀਤੀ ਗਈ ਹੈ ਸਾਡੇ ਜਿੰਨੇ ਵੀ ਗਰਦਾਸਪੁਰ ਜ਼ਿਲ੍ਹੇ ਦੇ ਕੋਆਰਡੀਨੇਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਾ ਤੇ ਬਟਾਲੇ ਦੇ ਜਿਹੜੇ ਕੋਆਰਡੀਨੇਟਰ ਨੇ ਤੇ ਬਾਕੀ ਜਿਹੜੇ ਸਾਡੇ ਉਹਦੇਦਾਰ ਨੇ ਉਹਨਾਂ ਨਾਲ ਅੱਜ ਜਿਹੜੀ ਮਿਲਣੀ ਉਹਨੂੰ ਲੈ ਕੇ ਅੱਜ ਸਾਂਜੀ ਮੁਲਾਕਾਤ ਕੀਤੀ 24 24 ਸਤਰੀ ਪੰਚ ਟਿਕਟਾਂ ਉਹਦੇ ਲੌਸ ਆ ਬਹੁਤ ਜਲਦ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਛੇਤੀ ਅਸੀਂ ਜਿਹੜੀਆਂ ਉਹ ਟਿਕਟਾਂ ਬਾਕੀ ਵੀ ਅਨਾਉਂਸ ਕਰ ਦੇਵਾਂਗੇ ਵੇਖੋ ਅਸੀਂ ਦੋ ਪਾਰਟੀ ਜਿਹਨੇ ਸਭ ਤੋਂ ਪਹਿਲਾਂ ਅਨਾਉਂਸ ਕੀਤੀਆਂ ਨੇ ਸਗੋਂ ਅਹੀਂ ਮੈਨੂੰ ਲੱਗਦਾ ਸਾਡੀ ਪਾਰਟੀ ਸਾਰਾ ਹੈ ਯੂਥ ਹੈ ਮੈਂ ਵੀ ਯੂਥੋਂ ਆਇਆ ਮੈਨੂੰ ਐਮਐਲਏ ਬਣਾਇਆ ਇਹ ਯੂਥੋਂ ਆਇਆ ਇਹਨਾਂ ਨੂੰ ਐਮਐਲਏ ਬਣਾਇਆ ਨਰਿੰਦਰ ਕੌਰ ਭਰਾ ਜਿਹੜੀ ਹੈ ਉਹ ਯੂਥੋਂ ਆਈ ਨਹੀਂ ਐਮਪੀ ਜੀ ਵੀ ਯੂਥ ਦਾ ਕੋਟਾ ਸਾਡੇ ਲਾਲਜੀਤ ਭੁੱਲਰ ਨੇ ਦੇਖੋ ਪਹਿਲਾਂ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਤੇ ਹੁਣ ਉਹ ਪਹਿਲਾਂ ਐਮਐਲਏ ਦੀ ਵੀ ਟਿਕਟ ਮਿਲੀ ਹੁਣ ਮੰਤਰੀ ਵੀ ਸੀ ਤੇ ਉਹਨਾਂ ਨੂੰ ਵੀ ਜਿਹੜੀ ਟਿਕਟ ਦਿੱਤੀ ਗਈ ਹੈ ਸੋ ਆਵਾਜ਼ੀ ਪਾਰਟੀ ਜਿਹੜੀ ਹੈ ਉਹ ਹੈ ਹੀ ਯੂਥ ਦੇ ਵਿੱਚੋਂ ਨਿਕਲੀ ਹੈ ਤੇ ਨੌਜਵਾਨਾਂ ਬਹੁਤ ਸਾਥ ਦਿੰਦਾ ਹੈ ਤੇ ਵੱਡਾ ਕੋਟਾ ਪੇਸ਼ ਕਰਨਾ ਪਾਰਟੀ ਦੇ ਫੇਰ ਬਦਲ ਇਹ ਆਂਗਰੇਜ਼ਾਂ ਸਾਹਿਬ ਇਹ ਭੋਲੀ ਪਾਰਟੀਆਂ ਦੇ ਰੂਪ ਫੇਰ ਬਦਲ ਜਾਂਦੇ ਇਹਨਾਂ ਨੂੰ ਕੋਈ ਆਹ ਦੇਖੋ ਸਮੁੰਦਰਾਂ ਦੇ ਵਿੱਚ ਹਲਚਲਾਂ ਹੋਣੀਆਂ ਤੇ ਹੁੰਦੀਆਂ ਰਹਿਣਗੀਆਂ ਪਰ ਸਮੁੰਦਰ ਕਦੇ ਖਤਮ ਨਹੀਂ ਹੁੰਦੇ ਲਹਿਰਾਂ ਉੱਠਦੀਆਂ ਨੇ ਲਹਿਰਾਂ ਬੈਂਦੀਆਂ ਨੇ ਤੂਫਾਨ ਸੁਨਾਮੀਆਂ ਚੱਲਦੀਆਂ ਨੇ ਇਹ ਸਮੁੰਦਰਾਂ ਦਾ ਇੱਕ ਨਿਯਮ ਹੈ ਤੇ ਕੁਦਰਤ ਦਾ ਇੱਕ ਨਿਯਮ ਹੈ ਤੇ ਓਵੇਂ ਹੀ ਇਹ ਪਾਰਟੀਆਂ ਦੇ ਨਿਯਮ ਆ ਕੋਈ ਆਈ ਜਾਣਾ ਕੋਈ ਚਾਈ ਜਾਣਾ ਤੇ ਇਵੇਂ ਚੱਲਦਾ ਰਹਿਣਾ ਬਹੁਤ ਆਪ ਜੀ ਨੂੰ ਫੋਮ ਬਣਨ ਕਿ ਸਮੁੰਦਰ ਤੋਂ ਵੱਡਾ ਚੜਕਾ ਆ ਦੇਖੋ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਇੱਕ ਸੋਚ ਹੈ ਜਿਹੜਾ ਤਾਂ ਇਹਦੇ ਨਾਲ ਚੱਲੇਗਾ ਤਾਂ ਉਹਨੇ ਵਧਣਾ ਹੈ ਫੁੱਲਣਾ ਹੈ ਤਾਂ ਸਾਡੀ ਸਮਾਜ ਦਾ ਵੀ ਭਲਾ ਹੋਣਾ ਤੇ ਕੱਲ ਮਾਨ ਸਾਹਿਬ ਨੇ ਬਾਕੀ ਪੋਸਟ ਪਾਈ ਦਿੱਤੀ ਕਿ ਆਪਣੀ ਵੱਲੋਂ ਤਾਂ ਵੱਡੇ ਘਰ ਨੂੰ ਜਾਣਦੇ ਆ ਪਰ ਉੱਥੇ ਜਾ ਕੇ ਫਿਰ ਕੰਮ ਹੋ ਜਾਂਦਾ ਆਂ ਦਿੱਸਤ ਨੂੰ ਲਗਭਗ ਸੁੱਖਾਈ ਸਾਫ ਕਰ ਆ ਦੇਖੋ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਲੋਕਾਂ ਨੇ ਕਰਤਾ ਹੈ ਮਤਲਬ ਜਿੱਦਾਂ ਸਾਨੂੰ 92 ਸੀਟਾਂ ਦੇ ਕੇ ਲੈ ਕੇ ਆਂਦਾ ਲੋਕਾਂ ਨੇ ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਦਾ ਕੱਲਾ ਕਾਲੀ ਦਲ ਕੱਲਾ ਕਾਂਗਰਸ ਨਹੀਂ ਕਾਲੀ ਦਲ ਦਾ ਵੀ ਸੋ ਬੁਰਾ ਹਾਲ ਹੈ ਜਿਹੜਾ ਇਸ ਵਕਤ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਨੇ ਜਿਹੜਾ ਹੁਣ ਤੱਕਾ ਹੋਇਆ ਅਰਵਿੰਦ ਕੇਜਰੀਵਾਲ ਤੇ ਆਪਣੇ ਲੋਕਾਂ ਦੀ ਤਾਂ ਵੈਸੇ ਆਦਤ ਹੈ ਜਿਹਦੇ ਨਾਲ ਤੱਕਾ ਹੁੰਦਾ ਹੈ ਆਪਾਂ ਉਹਦੇ ਨਾਲ ਖੜਦੇ ਹਾਂ ਤੇ ਲੋਕਾਂ ਨੇ ਜੇ ਕਿਸੇ ਦੇ ਮੰਚ 'ਤੇ ਕੋਈ ਗੱਲ ਹੈਗੀ ਵੀ ਸੀ ਪਰ ਉਹਨੇ ਕਹਿੰਦੇ ਆਹ ਕੰਮ ਤੱਕਾ ਹੋਇਆ ਹੈ ਤਾਂ ਲੋਕ ਨਾਲ ਖੜ ਗਏ ਨੇ ਦੁਬਾਰਾ ਕੇਜਰੀਵਾਲ ਦੇ ਜ਼ਿਲ੍ਹੇ ਜਾਣ ਦਾ ਵੋਟਾਂ ਦੀ ਗਿਣਤੀ ਵਾਟਸਐਪ ਵੀ ਨਹੀਂ ਕਰ ਸਕਦੇ ਵੋਟਾਂ ਦੀ ਗਿੰਤੀ ਹਮੇਸ਼ਾ ਉਹੀ ਮੈਂ ਕਹਿ ਰਿਹਾ ਨਾ ਕਿ ਸਾਡੇ ਪੰਜਾਬ ਦਾ ਜਿਹੜਾ ਖੂਨ ਹੈ ਇਹ ਧਰਤੀ ਹੈ ਹਮੇਸ਼ਾ ਉਹਨਾਂ ਲੋਕਾਂ ਦਾ ਖਾਦੀ ਜਿਹਨਾਂ ਤੱਕਾ ਹੁੰਦਾ ਤਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਤੱਕਾ ਹੋਇਆ ਹੈ ਤਾਂ ਲੋਕ ਜਿਹੜਾ ਉਹ ਨਾਲ ਖੜਨ